ਪਿੰਡ ਦੇ ਵਿੱਚ ਕਤਲੋਗਾਰਤ ਜਾਂ ਫਰੌਤੀਆਂ ਮੰਗਣੀਆਂ, ਅਪਹਰਨ ਹੋਣੇ, ਅੱਜ ਜਿਹਤੇ ਫਿਲਮਾਂ ਬਣਦੀਆਂ ਰਹੀਆਂ ਨੇ। ਯੂਪੀ ਬਿਹਾਰ ਦੀ ਜੋ ਉਸ time law and order the situation ਸੀ, ਬਿਲਕੁਲ ਕ੍ਰਿਮੀਨਲ ਸਟੇਟ ਬਣਾ ਕੇ ਛੱਡ ਦਿੱਤਾ ਹੈ। ਭਗਵੰਤ ਮਾਨ ਨੂੰ ਸਿਰਫ ਦਿੱਲੀ ਵਾਲਿਆਂ ਦੀ ਚੌਵੀ ਘੰਟੇ ਉਹਨਾਂ ਦੀ ਜੋ ਖਿਦਮੋਗਾਰਤ, ਉਹਨਾਂ ਦੇ ਪਿੱਛੇ ਪਿੱਛੇ ਤੁਰੇ ਰਹਿਣਾ, ਉਹਨਾਂ ਨੂੰ ਜਹਾਜ਼ਾਂ 'ਚ ਚੜ੍ਹਾ ਕੇ ਘੁਮਾਉਣਾ, ਉਹਨਾਂ ਨੂੰ ਪੈਸੇ ਇਕੱਠੇ ਕਰਕੇ ਦਿੱਲੀ ਤੋਰਨੇ, ਉਸ ਤੋਂ ਬਿਨਾਂ ਹੋਰ ਉਹਨੂੰ ਕੋਈ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ। ਉਹਦੇ ਬਿਆਨਾਂ ਤੋਂ ਪੰਜਾਬ ਦੇ ਹਿੱਤ ਦੀ ਜਾਂ ਪੰਜਾਬ ਦੀ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਨੀ, ਗੁੰਮਰਾਹ ਕਰਕੇ ਜੋ ਮੁੱਦੇ ਤੋਂ ਭਟਕਾਉਣਾ, ਉਹ ਅੱਜ ਪੰਜਾਬ ਦੇ ਹਾਲਾਤ ਇਸ ਮਾੜੀ ਸਰਕਾਰ ਨੇ ਬਣਾ ਤੇ।
ਬਹੁਤ ਔਖਾ ਹੈ। ਉਹਨਾਂ ਨੇ ਲੜ ਕੇ ਜਿੱਤ ਪ੍ਰਾਪਤ ਕੀਤੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲੇ ਸਾਰੀ ਪਬਲਿਕ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨੌਜਵਾਨ ਆਗੂਆਂ ਨੂੰ ਨਵਾਜਿਆ ਅਹੁਦੇ ਦੇ ਕੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਨੂੰ ਕਾਰ ਬਾਜ਼ਾਰ ਦੇ ਵਿੱਚ ਬੁਲਾ ਕੇ ਸਾਡੇ ਦਵਿੰਦਰ ਸਿੰਘ ਗੋਗੀ ਜੀ ਸਤਰਾਣੇ ਤੋਂ, ਸਰਦਾਰ ਸਤਨਾਮ ਸਿੰਘ ਸਾਬਕਾ ਸਰਪੰਚ, ਨਾਲ ਉਹਨਾਂ ਦੇ ਸਾਥੀ ਨੇ ਸਾਰੇ ਕਾਰ ਬਾਜ਼ਾਰ ਤੋਂ, ਉਹਨਾਂ ਨੇ ਪਿੱਛੇ ਲੰਘੀ ਜੋ ਇਲੈਕਸ਼ਨ ਹੈ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਸਾਡੇ ਚਾਚੀ ਜੀ ਬਚਿੱਤਰ ਸਿੰਘ ਵੜੈਚ ਦੇ ਮਾਤਾ ਜੀ ਅਤੇ ਕਲਵਾਣੂ ਜ਼ੋਨ ਤੋਂ ਬਲਾਕ ਸੰਮਤੀ 'ਚ ਸਾਬਕਾ ਇੰਸਪੈਕਟਰ ਲਖਵਿੰਦਰ ਸਿੰਘ, ਉਹਨਾਂ ਦਾ ਸਨਮਾਨ ਕਰਨ ਲਈ ਅੱਜ ਸਾਨੂੰ ਇੱਥੇ ਸਪੈਸ਼ਲ ਬੁਲਾਇਆ ਸੀ। ਸੋ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਾਰੀਆਂ ਸੰਗਤਾਂ ਨੂੰ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਦੀਆਂ ਵਧਾਈਆਂ।
ਮੌਜੂਦ ਹਾਂ ਜਿੱਥੇ ਕਾਰ ਬਾਜ਼ਾਰ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਕਿ ਜੇਤੂ ਅ, ਕਰਾਰ ਦਿੱਤੇ ਗਏ ਸੀ ਬਲਾਕ ਸੰਮਤੀ ਮੈਂਬਰ ਔਰ ਜਿਹੜੇ ਕਿ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਚਿੱਤਰ ਸਿੰਘ, ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇੱਥੇ ਇਸ ਵਕਤ ਅਸੀਂ ਗੱਲਬਾਤ ਕਰਦੇ ਹਾਂ, ਸਨਮਾਨਿਤ ਅ, ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ ਕੀ ਅਕਾਲੀ ਦਲ ਨੂੰ ਜਿਹੜਾ ਅੱਜ ਸਨਮਾਨਿਤ ਅ, ਕਰਨ ਦਾ ਸਮਾਂ ਮਿਲਿਆ ਤੁਸੀਂ?
ਇਹ ਸਨਮਾਨਿਤ ਕਰਨ ਦਾ ਇਹੀ ਹੈ ਵੀ ਅੱਗੇ ਤੋਂ ਹੋਰਾਂ ਮੇਰੇ ਵੀਰਾਂ ਨੂੰ ਵੀ ਹੱਲਾਸ਼ੇਰੀ ਮਿਲੇ ਵੀ ਮਾਣ ਸਨਮਾਨ ਬਹੁਤ ਹੁੰਦਾ। ਇਹ ਜਿੱਤ ਕੇ ਆਏ ਨੇ, ਸਰਕਾਰ ਦੇ ਉਲਟ ਖੜ੍ਹਨਾ ਹੀ ਬਹੁਤ ਵੱਡੀ ਗੱਲ ਹੈ, ਪਰ ਜਿੱਤਣਾ ਤਾਂ ਉਸ ਤੋਂ ਵੱਡੀ ਗੱਲ ਹੈ। ਇਹ ਸਾਡਾ ਭਰਾਵਾਂ ਦਾ ਪਿਆਰ ਹੈ, ਅਸੀਂ ਇਕੱਠੇ ਹੋਏ, ਨਾਲੇ ਅੱਗੇ ਦੀ ਰਣਨੀਤੀ ਤੈਅ ਕੀਤੀ ਹੈ ਵੀ ਕੀ ਕਰਨਾ ਹੈ, ਅੱਗੋਂ ਅਕਾਲੀ ਦਲ ਨੂੰ ਅੱਗੇ ਲੈ ਜਾਣਾ। ਇਹ ਸਾਰੀ ਵਿਚਾਰ ਵਟਾਂਦਰੇ ਕੀਤੇ, ਨਾਲੇ ਭਰਾ ਇਕੱਠੇ ਹੋ ਕੇ ਚਾਹ ਦਾ ਕੱਪ ਪੀਤਾ।
ਬਚਿੱਤਰ ਸਿੰਘ, ਤੁਸੀਂ ਇਸ ਵਕਤ ਜਿੱਤ ਪ੍ਰਾਪਤ ਕੀਤੀ, ਕਿਸ ਤਰ੍ਹਾਂ ਦੇ ਹੌਸਲੇ ਬੁਲਾ- ਅ, ਜਿਹੜੇ ਕਿ ਇਸ ਵਕਤ ਜਿਹੜਾ ਤੁਸੀਂ ਜ਼ਿਲ੍ਹਾ ਪਰਿਸ਼ਦ ਅ, ਚੋਣ ਦੇ ਵਿੱਚੋਂ ਜਿੱਤ ਪ੍ਰਾਪਤ ਕੀਤੀ ਔਰ ਤੁਹਾਨੂੰ ਇਸ ਵਕਤ ਸਨਮਾਨਿਤ ਕੀਤਾ ਜਾ ਰਿਹਾ ਹੈ, ਇਸ ਤੋਂ ਪਹਿਲਾਂ ਵੀ ਕਈ ਥਾਵਾਂ ਤੇ ਕੀਤਾ ਗਿਆ ਸੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਔਰ ਅਕਾਲੀ ਦਲ ਦੀ?
ਪਹਿਲਾਂ ਤਾਂ ਜੀ ਸਾਰੇ ਸਾਰੇ ਸੱਜਣਾਂ ਦਾ ਤੇ ਭਰਾਵਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਨੱਬੇ ਫੁੱਟੀ ਤੇ ਬੁਲਾ ਕੇ ਸਾਨੂੰ ਗੋਬਿੰਦ ਕਾਰ ਪੈਲਸ ਦੇ ਬੁਲਾ ਕੇ ਅ, ਸਨਮਾਨ ਕੀਤਾ। ਬਾਕੀ ਜਿਹੜੀ ਉਤਸ਼ਾਹ, ਇਹ ਉਤਸ਼ਾਹ ਸੀਗਾ ਜੀ ਨੌਜਵਾਨਾਂ 'ਚ ਬਹੁਤ ਉਤਸ਼ਾਹ ਸੀ ਇਸ ਟਿਕਟ ਦਾ, ਤੇ ਜਿਹੜਾ ਅਕਾਲੀ ਦਲ ਹੈ ਉਹ ਦਿਨ ਪ੍ਰਤੀ ਦਿਨ ਬਹੁਤ ਮਜ਼ਬੂਤ ਹੁੰਦਾ ਜਾ ਰਿਹਾ। ਜਿਹੜੀ ਹਵਾ, ਜਿਹੜੀ ਵੇਵ ਜਿਹੜੀ ਇਹਨਾਂ ਇਲੈਕਸ਼ਨ ਚੋਣਾਂ 'ਚ ਅਕਾਲੀ ਦਲ ਦੀ ਵੇਖਣ ਨੂੰ ਮਿਲੀ ਹੈ, ਉਹਦੇ ਤੋਂ ਉਹਦੇ ਤੋਂ ਬਿਲਕੁਲ ਤੈਅ ਹੈ ਕਿ ਦੋ ਹਜ਼ਾਰ ਸਤਾਈ 'ਚ ਜਿਹੜਾ ਅਕਾਲੀ ਦਲ ਹੈ ਉਹ ਬਿਲਕੁਲ ਹਨੇਰੀ ਵਾਂਗੂ ਆ ਰਿਹਾ।
ਕਿਉਂਕਿ ਪਿੰਡਾਂ ਦੇ ਵਿੱਚ ਵੀ ਇਸ ਵਕਤ ਜਿਹੜਾ ਰੁਝਾਨ ਬਣ ਰਿਹਾ, ਇਹ ਕਾਫੀ ਜ਼ਿਆਦਾ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਦਾ ਅ, ਬਣਿਆ ਹੋਇਆ ਹੈ, ਕਿਉਂਕਿ ਉਸੇ ਦੇ ਵਿੱਚ ਹੀ ਜਿਹੜੇ ਕਿ ਬਲਾਕ ਸੰਮਤੀ ਮੈਂਬਰ ਵੀ ਇਸ ਹਲਕੇ ਸ਼ੁਤਰਾਣੇ ਅੰਦਰ ਕਾਫੀ ਵੱਡੀ ਤਾਦਾਦ ਦੇ ਵਿੱਚ ਜਿੱਤੇ ਸੀਗੇ। ਕੀ ਕਹਿਣਾ ਚਾਹੋਗੇ ਤੁਸੀਂ, ਕੁਝ ਕਹਿਣਾ ਚਾਹੋਗੇ? ਤੁਸੀਂ ਵੀ ਬਲਾਕ ਸੰਮਤੀ ਮੈਂਬਰ ਹੋ ਔਰ ਤੁਹਾਨੂੰ ਅੱਜ ਸਨਮਾਨਿਤ ਕੀਤਾ ਗਿਆ।
ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਬੁਲਾ ਦਿਓ, ਇਹੀ ਵਾਧੂ ਨੇ ਇਕੱਲੇ।
ਅਸੀਂ ਜ਼ਿਲ੍ਹਾ ਪ੍ਰਧਾਨ ਨਾਲ ਵੀ ਗੱਲਬਾਤ ਕਰਦੇ ਹਾਂ, ਜਿਹੜੇ ਕਿ ਕਿਸ ਤਰ੍ਹਾਂ ਦੀ ਲੋਕ ਲਹਿਰ ਪਿੰਡਾਂ ਦੇ ਵਿੱਚ ਔਰ ਥਾਂ ਥਾਂ ਤੇ ਤੁਹਾਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਕੀ ਮਹਿਸੂਸ ਕਰ ਰਹੇ ਹੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਹੋਰ ਇਸ ਤੋਂ ਵੱਡੀ ਲਹਿਰ ਖੜੀ ਹੋ?
ਦੇਖੋ, ਪਿਛਲੇ ਨਾ ਨੌ ਸਾਲਾਂ ਤੋਂ ਲੋਕ ਝੂਠ ਸੁਣ ਸੁਣ ਕੇ ਅੱਕੇ ਪਏ ਨੇ। ਪਹਿਲਾਂ ਕਾਂਗਰਸ ਸਰਕਾਰ ਆਈ, ਉਹ ਸਾਢੇ ਚਾਰ ਸਾਲ ਉਹਨਾਂ ਦਾ ਸੀ ਐਮ ਹੀ ਨਹੀਂ ਲੱਭਿਆ, ਐਮ ਐਲ ਏ ਲੱਭਦੇ ਰਹੇ, ਉਹਨਾਂ ਨੂੰ ਨਹੀਂ ਮਿਲਿਆ, ਉਹਨੇ ਪੰਜਾਬ ਦਾ ਸਵਾਰਿਆ ਕੱਖ ਨਹੀਂ। ਫਿਰ ਉਸੇ ਝੂਠ ਨੂੰ ਉਹਨਾਂ ਨੇ ਦੇਖਿਆ ਤਾਂ ਬੜਾ ਸੌਖਾ ਪੰਜਾਬ 'ਚ ਚਲਾਉਣਾ, ਉਹਨਾਂ ਨੇ ਹੋਰ ਘੜ ਲਏ ਨਾਲ ਪੰਜ ਸੱਤ ਗਰੰਟੀਆਂ, ਉਹ ਝੂਠ ਬੋਲ ਕੇ ਪੰਜਾਬ 'ਚ ਸਰਕਾਰ ਬਣਾਈ। ਪਹਿਲਾਂ ਪੰਜ ਸਾਲ ਉਹਨਾਂ ਨੇ ਖਰਾਬ ਕੀਤੇ, ਹੁਣ ਇਹ ਚਾਰ ਸਾਲ ਇਹ ਵੀ ਖਰਾਬ ਕਰ ਚੁੱਕੇ ਨੇ। ਜੋ ਕਰਜ਼ੇ ਦੀ ਪੰਡ ਸੀ ਉਹਨੂੰ ਇਹਨਾਂ ਨੇ ਢਾਈ ਗੁਣਾ ਕਰ ਦਿੱਤਾ, ਜਿਹਨੂੰ ਇਹ ਕਹਿੰਦੇ ਸੀ ਕਰਜ਼ਾ ਮੁਕਤ ਸਟੇਟ ਬਣਾਵਾਂਗੇ। ਸੋ ਲੋਕ ਇਹਨਾਂ ਦੇ ਝੂਠਾਂ ਤੋਂ ਅੱਕੇ ਪਏ ਨੇ। ਉਹ ਬਿਲਕੁਲ ਜਿਹੜੀ ਉਹਨਾਂ ਦੀ ਜਾਂਚੀ ਪਰਖੀ ਪਾਰਟੀ ਹੈ, ਜਿਹਨੇ ਸਾਰੇ ਵਰਗਾਂ ਲਈ, ਚਾਹੇ ਵਪਾਰੀ ਵਰਗ ਹੈ, ਚਾਹੇ ਕਿਸਾਨੀ ਹੈ, ਚਾਹੇ ਮਜ਼ਦੂਰ ਹੈ, ਕੋਈ ਵੀ ਵਰਗ ਹੈ ਪੰਜਾਬ ਦਾ, ਉਹਦੀ ਡਿਵੈਲਪਮੈਂਟ ਲਈ ਹਮੇਸ਼ਾ ਕੰਮ ਕੀਤਾ, ਉਹਨਾਂ ਦੀ ਗੱਲ ਸੁਣੀ ਹੈ। ਸਾਰੇ ਵਰਗ, ਚਾਹੇ ਸ਼ਹਿਰੀ ਖੇਤਰ 'ਚ ਲਾ ਲਈਏ, ਚਾਹੇ ਪਿੰਡਾਂ 'ਚ ਲਾ ਲਈਏ, ਉਹ ਸਾਰੇ ਇਸ ਟਾਈਮ ਉਡੀਕ ਕਰ ਰਹੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੀ ਕਿ ਕਦੋਂ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਆਵੇ, ਅਸੀਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ, ਜੋ ਗੱਡੀ ਡਿਵੈਲਪਮੈਂਟ ਦੀ ਲੀਹ 'ਤੇ ਚੜ੍ਹੀ ਸੀ ਦੁਬਾਰਾ ਡਿਵੈਲਪਮੈਂਟ ਪੰਜਾਬ ਦੀ ਸ਼ੁਰੂ ਹੋਵੇ। ਜਿਹੜਾ ਲਾਅ ਐਂਡ ਆਰਡਰ ਦਾ ਇਸ ਟਾਈਮ ਪੰਜਾਬ ਦੇ ਵਿੱਚ ਹਾਲਾਤ ਨੇ, ਇਹਦੇ ਤੋਂ ਹਰ ਬੰਦਾ ਦੁਖੀ ਅਤੇ ਪਰੇਸ਼ਾਨ ਹੈ, ਖੌਫ 'ਚ ਹੈ। ਹਰ ਕਿਸੇ ਵੀ ਬੰਦੇ ਨੂੰ ਬਾਹਰ ਨਿਕਲ ਕੇ ਮਤਲਬ ਖੌਫ ਮਹਿਸੂਸ ਹੁੰਦਾ ਕਿ ਅੱਜ ਅਸੀਂ ਘਰੇ ਸਹੀ ਸਲਾਮਤ ਪਹੁੰਚਣਾ ਜਾਂ ਨਹੀਂ ਪਹੁੰਚਣਾ। ਦਿਨ ਦਿਨ ਦਿਹਾੜੇ ਚਾਨਣੇ ਦੇ ਵਿੱਚ ਜਿਸ ਤਰੀਕੇ ਕਤਲੋਗਾਰਤ ਹੋ ਰਹੀ ਹੈ, ਫਰੌਤੀਆਂ ਮੰਗੀਆਂ ਜਾ ਰਹੀਆਂ ਨੇ ਜਾਂ ਅਪਹਰਨ, ਉਹ ਮਤਲਬ ਇਹ ਦਰਸਾਉਂਦਾ ਕਿ ਇਸ ਗੌਰਮੈਂਟ ਦਾ ਜੋ ਨਿਕੰਮਾਪੁਣਾ, ਜੋ ਇਹ ਇਨਕੰਪੀਟੈਂਟ ਨੇ ਸਰਕਾਰ ਚਲਾਉਣ ਦੇ ਲਈ, ਗੱਲਾਂ ਕਰਕੇ ਵੱਡੀਆਂ ਆ ਗਏ, ਪਰ ਸਰਕਾਰ ਅੱਜ ਤੱਕ ਚਾਰ ਸਾਲ ਤੋਂ ਇਹਨਾਂ ਤੋਂ ਚੱਲੀ ਨਹੀਂ। ਸਿਰਫ ਦਿੱਲੀ ਵਾਲਿਆਂ ਦਾ ਹੁਕਮ ਸੁਣਦੇ ਨੇ, ਉਹ ਵਜਾਉਂਦੇ ਨੇ, ਉਹਨਾਂ ਨੂੰ ਪੈਸੇ ਇਕੱਠੇ ਕਰਕੇ ਦਿੰਦੇ ਨੇ। ਸੋ ਲੋਕਾਂ ਨੇ ਮਨ ਬਣਾ ਲਿਆ ਕਿ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ, ਖਾਸ ਕਰਕੇ ਨੌਜਵਾਨ ਵਰਗ ਨੂੰ ਅਸੀਂ ਹੁਣ ਮਿਲਦੇ ਹਾਂ, ਉਹ ਕਹਿੰਦੇ ਵੀ ਗਲਤੀ ਹੋ ਗਈ, ਪਰ ਉਹਨਾਂ ਨੇ ਇੱਕ ਕੰਮ ਕਰਤਾ, ਉਮਰ ਦੇ ਚੜ੍ਹਦੇ ਚੜ੍ਹਾਅ ਉਹਨਾਂ ਨੂੰ ਦੱਸ ਦਿੱਤਾ ਕਿ ਅਸਲੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਕਿਹੜੀ ਹੈ। ਉਹਨਾਂ ਨੂੰ ਹੁਣ ਉਹ ਪੱਕੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੇ ਯੋਧੇ ਬਣਾਤਾ।
ਕੀ ਲੱਗਦਾ ਤੁਹਾਨੂੰ ਜਿਹੜੇ ਕੋਈ ਪੰਜਾਬ ਦੇ ਵਿੱਚ ਕੰਮ ਨਹੀਂ ਹੋਏ, ਡਿਵੈਲਪਮੈਂਟ ਨਹੀਂ ਹੋਈ ਜਾਂ ਕਿਸੇ ਤਰ੍ਹਾਂ ਦੇ ਰੁਕੇ ਹੋਏ ਕੰਮ ਕਾਫੀ ਜ਼ਿਆਦਾ, ਜਿਹੜਾ ਕੋਈ ਹਾਲਾਤ ਇਸ ਤਰ੍ਹਾਂ ਦੇ, ਜੇਕਰ ਕੋਈ ਉਹਨਾਂ ਦੇ ਸਵਾਲਾਂ ਦੇ ਜਵਾਬ ਪੁੱਛਦੇ ਆ ਕੋਈ ਸਰਕਾਰ ਤੋਂ ਤਾਂ ਉਹਨਾਂ ਦੇ ਖਿਲਾਫ, ਕਿਉਂਕਿ ਪੱਤਰਕਾਰਾਂ ਦੇ ਖਿਲਾਫ ਵੀ ਪਰਚੇ ਦਰਜ ਹੋਏ ਆ, ਕੀ ਕਹਿਣਾ ਚਾਹੋਗੇ ਤੁਸੀਂ ਇਹ ਸਵਾਲਾਂ ਦੇ ਜਵਾਬ ਦੇਣ ਵਾਸਤੇ ਸਰਕਾਰ ਨੂੰ?
ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਸਵਾਲ ਪੁੱਛਣੇ ਚਾਹੀਦੇ ਆ ਜਾਂ ਮੈਂ ਲੋਕ ਸਵਾਲ ਪੁੱਛਣ ਲਾਤੇ, ਲੋਕਾਂ ਨੇ ਤਾਂ ਜੇ ਸਤਾਈ 'ਚ ਪੁੱਛਣੇ ਨੇ ਉਹ ਉਹ ਤਾਂ ਕਿਵੇਂ ਫੇਸ ਕਰੂਗਾ। ਅੱਜ ਪੱਤਰਕਾਰ ਇਹਨੇ ਤੋਂ ਜੋ ਸਵਾਲ ਪੁੱਛ ਰਹੇ ਨੇ, ਜੋ ਕਿ ਲੋਕਾਂ ਦੀ ਆਵਾਜ਼ ਹੁੰਦੀ ਹੈ, ਜੋ ਪੱਤਰਕਾਰ ਮੀਡੀਆ ਜੋ ਚੌਥਾ ਦਮ ਹੈ ਡੈਮੋਕ੍ਰੇਸੀ ਦਾ, ਬਹੁਤ ਇੰਪੋਰਟੈਂਟ ਰੋਲ ਉਹਨੇ ਅਦਾ ਕਰਨਾ ਹੁੰਦਾ, ਸੱਚ ਝੂਠ ਲੋਕਾਂ ਦੇ ਸਾਹਮਣੇ ਲਿਆਉਣਾ। ਇੱਕ ਛੋਟੇ ਜਿਹੇ ਸਵਾਲ ਤੋਂ ਜੇ ਸਰਕਾਰ ਇੰਨੀ ਪਰੇਸ਼ਾਨ ਹੋ ਗਈ ਹੈ ਤਾਂ ਆਪਾਂ ਸਮਝ ਸਕਦੇ ਹਾਂ ਕਿ ਸਰਕਾਰ ਮਤਲਬ ਕਿੰਨੇ ਨਿਕੰਮੇ ਹੱਥਾਂ ਦੇ ਵਿੱਚ, ਅਣਜਾਣ ਹੱਥਾਂ ਦੇ ਵਿੱਚ ਜਾਈ ਗਈ ਹੈ। ਸੋ ਪੱਤਰਕਾਰਾਂ 'ਤੇ ਜੋ ਪਰਚਾ ਕਰਨਾ ਜਾਂ ਆਰ ਟੀ ਆਈ ਕਾਰਕੁਨ ਨੇ ਉਹਨਾਂ 'ਤੇ ਪਰਚਾ ਕਰਨਾ ਬਹੁਤ ਮੰਦਭਾਗਾ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਨੂੰ ਭੁਗਤਣਾ ਪਊਗਾ।
ਇਹ ਸਨ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਜਿਹੜੇ ਕਿ ਅੱਜ ਇੱਥੇ ਜ਼ਿਲ੍ਹਾ ਪ੍ਰਧਾਨ ਪ੍ਰਧਾਨ ਪਹੁੰਚੇ ਹੋਏ ਸੀਗੇ ਜਗਮੀਤ ਸਿੰਘ ਹਰੇਊ, ਉਹਨਾਂ ਨੂੰ ਵੀ ਇੱਥੇ ਔਰ ਹੋਰ ਵੀ ਜਿਹੜੇ ਬਲਾਕ ਸੰਮਤੀ ਮੈਂਬਰ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ, ਕਿਉਂਕਿ ਹੁਣ ਹੀ ਥੋੜ੍ਹੇ ਦਿਨ ਪਹਿਲਾਂ ਜਿਹੜੇ ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ ਕਾਫੀ ਵੱਡੀ ਜਿੱਤ ਪ੍ਰਾਪਤ ਕਰਕੇ ਹਲਕੇ ਸ਼ੁਤਰਾਣੇ ਅੰਦਰ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਲਹਿਰ ਬਣਾਈ ਆ, ਕਿਉਂਕਿ ਪਿੰਡਾਂ ਦੇ ਵਿੱਚ ਵੀ ਇਸ ਵਕਤ ਜਿਹੜਾ ਰੁਝਾਨ ਹੈ ਉਹ।